ਤੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਅਸੀਂ ਪਿੰਡ ਖਨੌੜਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਬਹੁਤ ਹੀ ਸਤਿਕਾਰਯੋਗ ਸਾਡੀ ਰਿਸਪੈਕਟਡ ਮੈਮ ਵੱਲੋਂ ਜਿਵੇਂ ਕਿ ਤੀਆਂ ਦਾ ਜਿਹੜਾ ਤਿਉਹਾਰ ਨੇ ਵੱਖ-ਵੱਖ ਕਲੱਬਾਂ ਦੇ ਸਹਿਯੋਗ ਨਾਲ, ਬਾਕੀ ਸਰਪੰਚ ਪੰਚ ਸਾਹਿਬਾਨਾਂ ਦੇ ਸਹਿਯੋਗ ਨਾਲ, ਸਮੂਹ ਨਗਰ ਦੇ ਸਹਿਯੋਗ ਨਾਲ ਚੱਲ ਰਹੇ ਨੇ। ਸੋ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਤੇ ਸਾਰਿਆਂ ਨੂੰ ਅਪੀਲ ਆ, ਸਾਡੀ ਬੇਨਤੀ ਆ ਕਿ ਇਹੋ ਜਿਹੇ ਉਪਰਾਲੇ ਹਰ ਇੱਕ ਸ਼ਹਿਰ, ਹਰ ਇੱਕ ਨਗਰ ਦੇ ਵਿੱਚ ਹੋਣੇ ਚਾਹੀਦੇ ਨੇ। ਸੋ ਅੱਜ ਸਾਡੇ ਵਿਚਕਾਰ ਬਹੁਤ ਹੀ ਰਿਸਪੈਕਟਡ ਮੈਮ ਜੀ ਜਸਵਿੰਦਰ ਕੌਰ ਭੁੱਲਰ, ਸਮਾਜ ਸੇਵਿਕਾ ਭਾਦਸੋਂ ਤੋਂ ਪਹੁੰਚੇ ਨੇ। ਇਸ ਦੇ ਨਾਲ ਹੀ ਅਸੀਂ ਗੱਲ ਕਰਦੇ ਹਾਂ ਜੀ ਸਾਡੇ ਪਿੰਡ ਖਨੌੜੇ ਦੀ ਮੈਮ ਨਾਲ। ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਕਿ ਪਿੰਡ ਖਨੌੜੇ ਦੇ ਵਿੱਚ ਅੱਜ ਤੀਆਂ ਦਾ ਮੇਲਾ ਚੱਲ ਰਿਹਾ, ਜਿਵੇਂ ਕਿ ਆਪਾਂ ਲਗਾਤਾਰ ਲੜੀਵਾਰ ਚੱਲ ਰਿਹਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਸਮਾਜ ਨੂੰ? ਦੋ ਚਾਰ ਬੋਲ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਸਭ ਤੋਂ ਪਹਿਲਾਂ ਤਾਂ ਵਧਾਈਆਂ ਸਾਰੇ ਮਤਲਬ ਖਨੌੜੇ ਵਾਲਿਆਂ ਨੇ ਗਰੁੱਪ 'ਚ ਤਿਆਰ ਕੀਤਾ ਹੈ। ਦੇਖੋ, ਆਪਾਂ ਖੁਦ ਆਪਣੀ ਲਾਈਫ ਟੈਨਸ਼ਨ ਭਰੀ ਹੈ, ਸਭ ਟੈਨਸ਼ਨ ਜੇ ਸਵੇਰੇ ਉੱਠਦੇ ਟੈਨਸ਼ਨ, ਰਾਤ ਨੂੰ ਟੈਨਸ਼ਨ, ਸੌਣ ਨੂੰ ਟੈਨਸ਼ਨ, ਪਰ ਇੱਕ ਦਿਨ ਆਪਾਂ ਫ੍ਰੀ ਇੰਜੋਏ ਕੀਤਾ ਹੈ। ਕਿਸੇ ਨੂੰ ਕੰਮ ਦੀ ਟੈਨਸ਼ਨ, ਸਭ ਲੇਡੀਜ਼ ਤਿਆਰ ਹੋ ਕੇ ਆਈਆਂ ਨੇ, ਮੇਕਅਪ ਕਰਕੇ ਆਈਆਂ ਨੇ। ਸੋ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹਨਾਂ ਨੂੰ ਉਪਰਾਲਾ ਕੀਤਾ, ਮਤਲਬ ਬੱਚਿਆਂ ਨੇ ਸਹਿਯੋਗ ਦਿੱਤਾ, ਮੇਰੇ ਭਰਾਵਾਂ ਨੇ ਸਹਿਯੋਗ ਦਿੱਤਾ। Thank you.
ਸੋ ਇਸ ਦੇ ਨਾਲ ਹੀ ਮੈਂ ਸਾਡੇ ਬਹੁਤ ਹੀ ਰਿਸਪੈਕਟਡ ਜਿਹੜੇ ਬਾਈ ਜੀ ਡੇਲੀ ਬੱਚਿਆਂ ਨੂੰ ਸਿਖਲਾਈ ਵੀ ਦਿੰਦੇ ਨੇ, ਕਿਉਂਕਿ ਫਿਜ਼ੀਕਲ ਉਹਦੇ ਵਿੱਚ ਜਿਹੜੇ ਆਉਣ ਵਾਲੇ ਜਿਵੇਂ ਨਸ਼ਿਆਂ ਤੋਂ ਪਰਹੇਜ਼, ਬਾਈ ਜੀ ਡੇਲੀ 10 ਕਿਲੋਮੀਟਰ ਦੌੜਦੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਹੋ ਜਿਹੇ ਉਪਰਾਲਿਆਂ ਦੇ ਵਿੱਚ ਜਿਵੇਂ ਤੁਸੀਂ ਜਾਣਦੇ ਹੋ। ਸਰ ਵਿਜੇ ਕੁਮਾਰ ਰਾਣਾ ਨੂੰ ਬੇਨਤੀ, ਉਹ ਵੀ ਇੱਕ ਦੋ ਬੋਲ ਜ਼ਰੂਰ ਸਾਂਝੇ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਤੇ ਪਿੰਡ ਖਨੌੜਾ ਦੀ ਨਗਰ ਨਿਵਾਸੀਆਂ ਤੇ ਪੰਚਾਇਤ ਨੂੰ ਬਹੁਤ ਬਹੁਤ ਮੁਬਾਰਕਾਂ, ਜਿਨ੍ਹਾਂ ਨੇ ਤੀਜ ਦਾ ਤਿਉਹਾਰ ਧੂਮਧਾਮ ਨਾਲ ਮਨਾ ਰਹੇ ਨੇ। ਸੋ ਲੇਡੀਜ਼ ਦਾ ਤਿਉਹਾਰ ਹੈ ਇਹ, ਇੱਕ ਦਿਨ ਦੀ ਖੁਸ਼ੀ ਤੇ ਨੱਚਣਾ, ਗਾਉਣਾ, ਟੱਪਣਾ ਹੁੰਦਾ। ਸੋ ਆਪਣੇ ਵਿਰਸੇ ਨਾਲ ਵੀ ਜੁੜਦੇ ਹਾਂ ਆਪਾਂ ਤੇ ਨਾਲ ਦੀ ਨਾਲ ਆਪਾਂ ਪੰਜਾਬ ਸਰਕਾਰ ਵੱਲੋਂ ਜਿਵੇਂ ਤੀਆਂ ਦਾ ਤਿਉਹਾਰ ਨੂੰ ਹੋਰ ਭਰਵਾਂ ਹੁੰਗਾਰਾ ਮਿਲਿਆ, ਤਾਂ ਇਸ ਲਈ ਮੈਂ ਉਹਨਾਂ ਨੂੰ ਵੀ ਸ਼ੁਭਕਾਮਨਾ ਦਿੰਦਾ ਤੇ ਸ਼ੁਭਕਾਮਨਾ ਦਿੰਦਾ ਮੈਂ ਖਨੌੜੇ ਦੀ ਸਾਰੀ ਸੰਗਤ ਨੂੰ।
ਹਾਂ, ਸੋ ਇਹਦੇ ਨਾਲ ਹੀ ਸਾਡੇ ਬਹੁਤ ਹੀ ਰਿਸਪੈਕਟਡ ਆ।
ਵੈਸੇ ਪੰਚ ਹੈ ਲਾਡੀ।
ਠੀਕ ਹੈ ਜੀ। ਤੇ ਮੈਮ ਨਾਲ ਵੀ ਗੱਲ ਕਰਦੇ ਹਾਂ, ਜਸਵਿੰਦਰ ਕੌਰ ਭੁੱਲਰ ਨਾਲ ਜੀ। ਹਾਂਜੀ ਮੈਮ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ।
ਸ਼ੁਕਰੀਆ ਤੁਹਾਡਾ। ਮੈਂ ਬਹੁਤ ਧੰਨਵਾਦੀ ਹਾਂ ਇੱਥੇ ਪਿੰਡ ਖਨੌੜੇ ਦੀ ਪੰਚਾਇਤ ਦਾ, ਜੋ ਇਹਨਾਂ ਸਾਰੇ ਬੀਬੀਆਂ ਦਾ ਵਧੀਆ ਪ੍ਰੋਗਰਾਮ ਤੀਆਂ ਦਾ ਕਰਿਆ ਇਹਨਾਂ ਨੇ। ਮੈਂ ਮੈਡਮ ਇੰਦੂ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਨਵਾਈਟ ਕਰਿਆ ਔਰ ਪਿੰਡ ਦੀ ਖੁਸ਼ੀ, ਸਾਰੀਆਂ ਬੀਬੀਆਂ ਭੈਣਾਂ ਦੇਖੋ, ਸਾਰੇ ਟਿੱਕੇ ਲਾ ਕੇ, ਵਿਆਹ ਕੇ, ਸਾਰੇ ਐਨ ਤਿਆਰ ਹੋ ਕੇ ਆਈਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ। ਪੇਂਡੂ ਖੇਡਾਂ ਵੱਲ ਧਿਆਨ ਦੇ ਰਹੇ ਨੇ ਬੱਚੇ ਔਰ ਪੰਜਾਬ ਦੀਆਂ ਤੀਆਂ ਦੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਬੱਚਿਆਂ ਦਾ, ਜਿਹੜੇ ਬੱਚੇ ਦੇਖੋ ਅੱਜ ਕਿੰਨੇ ਸੋਹਣੇ ਸੱਜ ਕੇ ਆਏ ਨੇ ਔਰ ਭੈਣਾਂ ਮੇਰੀਆਂ ਸਾਰੀਆਂ ਨੇ ਦੇਖੋ ਕਿੰਨਾ ਇੰਜੋਏ ਕਰਿਆ। ਮੈਂ ਬਹੁਤ ਧੰਨਵਾਦੀ ਹਾਂ ਲਾਡੀ ਜੀ ਦਾ, ਸੰਦੀਪ ਜੀ ਦਾ, ਜਿਨ੍ਹਾਂ ਨੇ ਭੈਣਾਂ ਦਾ ਸਹਿਯੋਗ ਦਿੱਤਾ ਔਰ ਸੰਦੀਪ ਜੀ ਤੁਹਾਡਾ, ਵਿਜੇ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ। Thank you.
ਇਹਦੇ ਨਾਲ ਹੀ ਸਾਡੇ ਪੰਚ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਉਹ ਵੀ ਆਪਣੇ ਲਾਡੀ ਬਾਈ ਜੀ ਜ਼ਰੂਰ ਇੱਕ ਦੋ ਬੋਲ ਜ਼ਰੂਰ ਸਾਂਝੇ ਕਰਨ ਜੀ।
ਇਹਦਾ ਨਾਮ ਲਓ ਕੁੜੀ ਦਾ।
ਹਾਂ, ਸੋ ਅਸੀਂ ਹਰਵਿੰਦਰ ਸਿੰਘ ਖਨੌੜਾ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਬਾਈ ਨਾਲ।
ਮੈਡਮ ਬਲਜਿੰਦਰ ਕੌਰ ਕਹੋ।
ਹਾਂਜੀ ਸਰ।
ਮੈਂ ਵੀ ਕੁੜੀ।
ਹਾਂਜੀ ਮੈਮ ਬਲਜਿੰਦਰ ਕੌਰ ਜੀ।
ਮੈਡਮ ਬਲਜਿੰਦਰ, ਚਲੋ ਬੋਲੋ ਮੈਡਮ। ਮੈਡਮ ਬਲਜਿੰਦਰ ਕੌਰ ਜੀ ਦਾ ਬਹੁਤ ਧੰਨਵਾਦੀ ਹਾਂ।
ਚਲੋ ਕੋਈ ਗੱਲ ਨਹੀਂ। ਕਹਿੰਦਾ ਪਿੱਪਲੀ ਪੀਂਘਾਂ ਝੂਟਣ ਤੇ ਕਿਤੇ ਕਿੱਕਲੀ ਪੈਂਦੀ ਆ, ਸਿਦਕ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਆ, ਮੋਹ ਦੀਆਂ ਤੰਦਾਂ ਪਾਵਣ ਲਈ ਤਰਿੰਜਣੀ ਜੁੜੀਆਂ ਨੇ, ਰਹਿਣ ਵੱਸਦੀਆਂ ਰੱਬਾ ਓਏ ਮੇਰੇ ਪਿੰਡ ਦੀਆਂ ਕੁੜੀਆਂ ਨੇ, ਰਹਿਣ ਵੱਸਦੀਆਂ ਰੱਬਾ ਓਏ ਮੇਰੇ ਮੁਲਕ ਦੀਆਂ ਕੁੜੀਆਂ ਨੇ।
ਇਕੱਠ ਕਰਿਆ ਸਾਰੇ।
ਕਹਿੰਦਾ ਤੂੰ ਹੀ ਮੇਰਾ ਪੁੱਤ ਓਏ, ਤੂੰ ਹੀ ਮੇਰੀ ਧੀ ਨੀ, ਲੱਗ ਜੇ ਉਮਰ ਮੇਰੀ ਜੁਗ ਜੁਗ ਜੀ ਨੀ, ਕਾਲਜ 'ਚ ਦਾਖਲਾ ਮੈਂ ਲੈ ਦੂੰ ਤੈਨੂੰ ਧੀਏ, ਦੋ ਬਚਨ ਝੋਲੀ ਦੇ ਵਿੱਚ ਪਾਈਂ, ਜੀ ਸਦਕੇ ਤੂੰ ਭਾਵੇਂ ਕਰ ਲੈ ਪੜ੍ਹਾਈਆਂ, ਚਿੱਟੀ ਪੱਗ ਨੂੰ ਦਾਗ ਨਾ ਲਾਈਂ, ਜੀ ਸਦਕੇ ਤੂੰ ਭਾਵੇਂ ਕਰ ਲੈ ਪੜ੍ਹਾਈਆਂ, ਚਿੱਟੀ ਪੱਗ ਨੂੰ ਦਾਗ ਨਾ ਲਾਈਂ। ਸੋ ਦੋਸਤੋ, ਸਾਡੀ ਸਾਰਿਆਂ ਨੂੰ ਅਪੀਲ ਆ ਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਨਗਰ ਦੇ ਵਿੱਚ ਜ਼ਰੂਰ ਹੋਣੇ ਚਾਹੀਦੇ ਨੇ। ਸੋ ਸਾਡੀ ਪੰਚ ਸਰਪੰਚਾਂ ਨੂੰ ਵੀ ਬੇਨਤੀ ਆ, ਅਸੀਂ ਇੱਕ ਵਾਰੀ ਫੇਰ ਖਨੌੜੇ ਦਾ, ਬਾਕੀ ਸਾਡੀਆਂ ਭੈਣਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। Thank you, ਸ਼ੁਕਰੀਆ, ਮਿਹਰਬਾਨੀ।